ਸਾਥੀਓ, ਅੱਜ ਅਸੀਂ ਫਿਲੌਰ ਸ਼ਹਿਰ ਦੇ ਵਿੱਚ ਖੜੇ ਹਾਂ, ਜਿੱਥੇ ਦੋ ਭੈਣਾਂ ਦਾ ਇੱਕ ਭਰਾ ਜਿਹੜਾ ਬਾਹਰਲੀ ਧਰਤੀ ਤੇ, ਵਿਦੇਸ਼ੀ ਧਰਤੀ ਤੇ ਗਿਆ ਸੀ, ਜਿਹਦੀ ਕੁਝ ਕਾਰਨਾਂ ਦੇ ਕਰਕੇ ਉੱਥੇ ਮੌਤ ਹੋ ਜਾਂਦੀ ਆ ਤੇ ਉਸ ਡੈੱਡ ਬਾਡੀ ਨੂੰ ਲਿਆਉਣ ਦੇ ਲਈ ਜਿਹੜਾ ਪਰਿਵਾਰ ਤੇ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਨੌਜਵਾਨ ਆ, ਉਹ ਸੰਘਰਸ਼ ਕਰ ਰਹੇ ਆ, ਜਿੱਥੇ ਕਿ ਸਰਕਾਰਾਂ ਦਾ ਫਰਜ਼ ਬਣਦਾ ਹੁੰਦਾ ਇਹ ਵਿਚਾਰਾ ਪਰਿਵਾਰ ਆ ਜਿਹੜਾ ਆਪਣੇ ਬੇਟੇ ਦੀ ਡੈੱਡ ਬਾਡੀ ਇੱਧਰ ਲਿਆਉਣ ਦੇ ਲਈ ਕਲੈਕਸ਼ਨ ਕਰਦੇ ਆ। ਆਓ ਪੂਰੀ ਗੱਲ ਕਰਦੇ ਆ ਪਰਿਵਾਰ ਵਾਸੀਆਂ ਦੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਭਾਈ, ਕੀ ਮਸਲਾ ਪੂਰਾ ਕੀ ਹੈ, ਦੱਸੋਗੇ?
ਇਹ ਭਾਜੀ ਆਪਣੇ ਭਰਾ ਦਾ ਬੇਟਾ 4 ਮਹੀਨੇ ਪਹਿਲਾਂ ਸਪੇਨ 'ਚ ਗਿਆ ਸੀ ਔਰ ਉੱਥੇ ਜਾਂਦਾ ਹੀ ਬਿਮਾਰ ਹੋ ਗਿਆ। ਉਹ ਬਿਮਾਰ ਹੋਣ ਦੇ ਨਾਲ ਇਹਦੀ ਡੈਥ ਹੋ ਗਈ ਉੱਥੇ। 14 ਲੱਖ ਰੁਪਈਆ ਪਹਿਲਾਂ ਫੜ ਕੇ ਲਾਇਆ ਰਿਸ਼ਤੇਦਾਰਾਂ ਤੋਂ, ਇੱਧਰੋਂ ਤੁਹਾਡੇ ਵਰਗੇ ਭਾਈ ਭਰਾ ਦੀ ਮਿਹਨਤ ਕੀਤੀ, ਸਾਰਾ ਕਰਜ਼ਾ ਵਿਆਜ ਤੇ। ਔਰ ਹੁਣ 8 ਤੋਂ 9 ਲੱਖ ਰੁਪਏ ਇਹਦਾ ਡੈੱਡ ਬੋਡੀ ਲਿਆਉਣ ਦਾ ਲੱਗਦਾ ਪਿਆ। ਉਹਦੀ ਕਲੈਕਸ਼ਨ ਕਰਨ ਲਈ ਭਾਜੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਤੇ ਸਰਕਾਰਾਂ ਨੂੰ ਅਪੀਲ ਕਰ ਰਹੇ ਹਾਂ।
ਕਿਹੜੇ ਪਿੰਡ ਦਾ ਲੜਕਾ ਇਹ?
ਖਹਿਰਾ ਪਿੰਡ ਭਾਜੀ।
ਅੱਛਾ ਜੀ।
ਨਜ਼ਦੀਕ ਫਿਲੌਰ।
ਫਿਲੌਰ ਦੇ ਕੋਲ।
ਜੀ।
ਠੀਕ ਹੈ ਜੀ। ਤੇ ਕਾਰਨਾਂ ਦਾ ਪਤਾ ਲੱਗਾ, ਕਿਹੜੇ ਕਾਰਨਾਂ ਦੇ ਕਰਕੇ ਇਹਨਾਂ ਦੀ ਡੈਥ ਹੋ ਗਈ?
ਡੈਥ ਭਾਜੀ ਬਿਮਾਰ ਹੋ ਗਿਆ। ਉਹ ਬਸ ਬਿਮਾਰ ਹੀ ਲੈ ਗਈ ਇਹਨੂੰ। ਹੁਣ ਇੰਨਾ ਨਹੀਂ ਪਤਾ ਵੀ ਕੀ ਪ੍ਰੋਬਲਮ ਆ ਗਈ।
ਘਰ ਵਿੱਚ ਕੌਣ ਕੌਣ ਹੈ ਜੀ?
ਡੈਡੀ ਆ ਜੀ, ਦੋ ਸਿਸਟਰ ਆ ਨੇ ਵਿਆਹੁਣ ਵਾਲੇ।
ਭੈਣਾਂ ਵਿਆਹੁਣ
ਦੋ ਭੈਣਾਂ ਨੇ, ਇੱਕ ਬਾਪੂ ਆ, ਮੰਮੀ ਹੈ ਨਹੀਂ ਇਹਨੂੰ।
ਦੇਖ ਸਕਦੇ ਆ ਸਾਥੀਓ, ਅਸੀਂ ਸਭ ਨੂੰ ਅਪੀਲ ਕਰਦੇ ਹਾਂ, ਜਿਹਦੇ ਤੱਕ ਵੀ ਇਹ ਵੀਡੀਓ ਪਹੁੰਚਦੀ ਆ, ਮੈਸੇਜ ਲੱਗਦਾ, ਉਹ ਪਰਿਵਾਰ ਦੀ ਜ਼ਰੂਰ ਹੈਲਪ ਕਰਨ ਜਿੰਨੇ ਜੋਗੇ ਵੀ ਹੋ ਸਕਦੇ ਆ। ਤੁਹਾਨੂੰ QR code ਦੇਵਾਂਗੇ, ਜਿਹੜੇ ਵੀ ਸਿੱਧੇ ਜਿਹੜੇ ਆ ਪੈਸੇ ਉਹ ਪਰਿਵਾਰ ਕੋਲ ਜਾਣ। ਕਿੱਡਾ ਬੜਾ ਪਹਾੜ ਉਸ ਪਰਿਵਾਰ ਤੇ ਟੁੱਟ ਗਿਆ, ਜਿੱਥੇ ਦੋ ਭੈਣਾਂ ਜਿਹੜੀਆਂ ਹਜੇ ਕੁਆਰੀਆਂ ਬੈਠੀਆਂ ਤੇ ਇੱਕ ਬਾਪ ਜਿਹੜਾ ਬਜ਼ੁਰਗ ਆ, ਜਿਹਦੀ ਰੀੜ੍ਹ ਦੀ ਹੱਡੀ ਟੁੱਟ ਗਈ। ਪੂਰੇ ਦਾ ਪੂਰਾ ਪਿੰਡ ਇਹ ਮਾਤਮ ਦੇ ਵਿੱਚ ਆ ਤੇ ਸਾਰੇ ਜਿਹੜੇ ਆ ਆਲੇ ਦੁਆਲੇ ਨਗਰ ਵਾਸੀ ਆ, ਉਹ ਵੀ ਇਹਨਾਂ ਦਾ ਰਹਿਮ ਨਾਲ ਖੜੇ ਆ। ਸਾਡੀ ਸਭ ਨੂੰ ਇਹ ਅਪੀਲ ਆ ਕਿ ਪਰਿਵਾਰ ਦੀ ਹੈਲਪ ਕੀਤੀ ਜਾਵੇ ਤੇ ਜਿਹੜੇ ਐਮਪੀ ਆ ਇਸ ਇਲਾਕੇ ਦੇ, ਸਾਡੀ ਉਹਨਾਂ ਨੂੰ ਵੀ ਅਪੀਲ ਆ ਕਿ ਇਹਨਾਂ ਦੀ ਆਵਾਜ਼ ਆ ਜਿਹੜਾ ਵਿਦੇਸ਼ ਮੰਤਰਾਲੇ ਤੱਕ ਪਹੁੰਚਾਈ ਜਾਵੇ, ਤਾਂ ਜੋ ਇਹਨਾਂ ਦੇ ਬੇਟੇ ਦੀ ਜਿਹੜੀ ਆ ਉਹ ਡੈੱਡ ਬਾਡੀ ਆ ਜਿਹੜੀ ਉਹ ਭਾਰਤ, ਪੰਜਾਬ ਤੇ ਇਹਨਾਂ ਦੇ ਪਿੰਡ ਪਰਿਵਾਰ ਵਾਲਿਆਂ ਕੋਲ ਪਹੁੰਚ ਸਕੇ। ਖਾਸ ਤੌਰ ਤੇ ਮੇਰੇ NRI ਵੀਰਾਂ ਨੂੰ ਵੀ ਬੇਨਤੀ ਆ ਕਿ ਉਹ ਵੱਧ ਚੜ੍ਹ ਕੇ ਇਹਨਾਂ ਦਾ ਪਰਿਵਾਰ ਦਾ ਸਹਿਯੋਗ ਕਰਨ। ਤਾਂ ਜ਼ਿਆਦਾਤਰ ਜਿਹੜੇ ਸਪੇਨ ਵਿੱਚ ਮੇਰੇ ਵੀਰ ਬੈਠੇ ਆ, ਉਹ ਪਹੁੰਚ ਕਰਨ, ਪਤਾ ਕਰਨ ਕਿੱਥੇ ਆ, ਪੂਰਾ ਐਡਰੈਸ ਦਿੱਤਾ ਜਾਊਗਾ ਸਪੇਨ ਦੇ ਵਿੱਚ ਉਹ ਕਿਹੜੀ ਜਗ੍ਹਾ ਤੇ ਉਹਨਾਂ ਦੀ ਡੈੱਡ ਬੋਡੀ ਪਈ ਆ, ਉੱਥੇ ਵੀ ਕਿਸੇ ਨਾ ਕਿਸੇ ਤਰ੍ਹਾਂ ਹੈਲਪ ਕਰਨ। ਤੇ ਜ਼ਿਆਦਾਤਰ ਜਿਹੜੇ ਹੋਰ ਵੀ ਵਿਦੇਸ਼ਾਂ ਵਿੱਚ ਲੋਕ ਬੈਠੇ ਆ ਵੀਰ ਮੇਰੇ, ਉਹ ਵੱਧ ਤੋਂ ਵੱਧ ਹੈਲਪ ਕਰਨ। ਇਹ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣਾ ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਬਣਦਾ ਹੈ। ਸਭ ਨੂੰ ਫਿਰ ਤੋਂ ਅਪੀਲ ਕਿ ਇਸ ਪਰਿਵਾਰ ਦੀ ਜਿੰਨੇ ਜੋਗੇ ਵੀ ਹੈਗੇ ਆ, QR code ਦਿੱਤਾ ਹੋਇਆ, ਉਹਦੇ ਤੇ 10, 50, 100 ਜਿੰਨੇ ਜੋਗੇ ਹੈ, ਜ਼ਰੂਰ ਇਹਨਾਂ ਦੀ ਹੈਲਪ ਕੀਤੀ ਜਾਵੇ। ਸਭ ਦਾ ਧੰਨਵਾਦ।